ਅੱਜ ਆਪਾਂ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਇਹਦੇ ਲਈ ਆਪਾਂ ਨੂੰ ਕਰੀਬ ਵੀਹ ਸਾਲ ਪਿੱਛੇ ਜਾਣਾ ਪਏਗਾ ਤੇ ਪੰਜਾਬ ਦਾ ਸ਼ਹਿਰ ਜਲੰਧਰ, ਜਲੰਧਰ ਦੇ ਆਜ਼ਾਦ ਨਗਰ ਦੇ ਵਿੱਚ ਰਹਿਣ ਵਾਲੀ ਸੁਸ਼ੀਲ ਜੋਸ਼ੀ ਤੇ ਉਹਦਾ ਬੇਟਾ ਅਨਮੋਲ ਜੋਸ਼ੀ ਅਠਾਰਾਂ ਜਨਵਰੀ ਦੋ ਹਜ਼ਾਰ ਪੰਜ ਨੂੰ ਆਪਣੇ ਸਕੂਲ ਜਾਂਦਾ ਸਵੇਰੇ ਨੌ ਕੁ ਵਜੇ। ਆਮ ਦਿਨਾਂ ਦੇ ਵਾਂਗੂ ਦਿਨ ਹੁੰਦਾ। ਜਦੋਂ ਛੁੱਟੀ ਹੁੰਦੀ ਹੈ, ਕਰੀਬ ਤਿੰਨ ਵਜੇ ਅਨਮੋਲ ਆਪਣੇ ਘਰ ਪਹੁੰਚਦਾ, ਘਰ ਦੇ ਅੰਦਰ ਦਾਖਲ ਹੁੰਦਾ। ਬਾਰਾਂ ਸਾਲ ਦਾ ਅਨਮੋਲ ਜੋਸ਼ੀ, ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ ਘਰ ਦੇ ਅੰਦਰ ਦੇ ਹਾਲਾਤ ਦੇਖ ਕੇ, ਜਿਹੜਾ ਉੱਥੇ ਮੰਜ਼ਰ ਹੁੰਦਾ। ਉਹਦੀ ਮਾਂ ਜਿਹੜੀ ਸੀ ਸੁਸ਼ੀਲ ਜੋਸ਼ੀ, ਲਿਵਿੰਗ ਰੂਮ ਦੇ ਵਿੱਚ ਖੂਨ ਦੇ ਨਾਲ ਲੱਥਪੱਥ ਪਈ ਹੁੰਦੀ ਹੈ। ਉਸ ਸਮੇਂ ਤੱਕ ਉਹਦੀ ਮੌਤ ਹੋ ਚੁੱਕੀ ਸੀ ਤੇ ਬੈੱਡਰੂਮ ਦੇ ਵਿੱਚ ਇੱਕ ਹੋਰ ਸ਼ਖਸ ਹੁੰਦਾ ਹੈ ਜਿਹਨੂੰ ਉਹ ਜਾਣਦਾ ਸੀ ਮਹਿੰਦਰ ਸਿੰਘ ਦੇ ਨਾਮ ਤੇ, ਜਿਹੜਾ ਅਕਸਰ ਉਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਦੋ ਲਾਸ਼ਾਂ ਇੱਕ ਛੋਟਾ ਜਿਹਾ ਬੱਚਾ ਦੇਖਦਾ, ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਆਂਢੀ ਗੁਆਂਢੀ ਇਕੱਠੇ ਹੁੰਦੇ ਨੇ ਤੇ ਜਿਹੜਾ ਅਨਮੋਲ ਜੋਸ਼ੀ ਹੁੰਦਾ ਉਹ ਆਪਣੇ ਪਿਤਾ ਰਜੇਸ਼ ਜੋਸ਼ੀ ਨੂੰ ਵੀ ਫੋਨ ਕਰਦਾ। ਹੁਣ ਦੋ ਕਤਲ ਹੋਏ ਸੀ ਇੱਕ ਘਰ ਦੇ ਵਿੱਚ ਦਿਨ ਦੀ ਵੀ, ਤੇ ਪੁਲਿਸ ਨੇ ਵਿੱਚ ਇਨਵੋਲਵ ਹੋਣਾ ਹੀ ਸੀ। ਕਿਸੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਮੌਕੇ ਤੇ ਪੁਲਿਸ ਪਹੁੰਚਦੀ ਹੈ, ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਉੱਥੋਂ ਇੱਕ ਦੇਸੀ ਰਿਵਾਲਵਰ ਸੀ ਜਿਹੜਾ ਉਹ ਵੀ ਕਬਜ਼ੇ 'ਚ ਲਿਆ ਜਾਂਦਾ ਹੈ। ਫੋਰੈਂਸਿਕ ਟੀਮਾਂ ਪਹੁੰਚਦੀਆਂ ਨੇ, ਜੋ ਵੀ ਉੱਥੋਂ ਐਵੀਡੈਂਸ ਇਕੱਠੇ ਕਰ ਸਕਦੀਆਂ ਸੀ ਉਹ ਕਰਦੇ ਨੇ। ਹੁਣ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪੋਸਟਮਾਰਟਮ ਤੋਂ ਬਾਅਦ ਜਿਹੜੀਆਂ ਲਾਸ਼ਾਂ ਸੀ ਉਹ ਘਰਦਿਆਂ ਦੇ ਹਵਾਲੇ ਕਰ ਦਿੱਤੀਆਂ ਜਾਂਦੀਆਂ ਨੇ। ਜਿਹੜੀ ਸੁਸ਼ੀਲ ਜੋਸ਼ੀ ਹੁੰਦੀ ਹੈ ਉਹਨੂੰ ਤਿੰਨ ਗੋਲੀਆਂ ਵੱਜੀਆਂ ਹੁੰਦੀਆਂ ਨੇ ਤੇ ਮਹਿੰਦਰ ਸਿੰਘ ਦੇ ਵੀ ਸਿਰ ਤੇ ਗੋਲੀਆਂ ਵੱਜੀਆਂ ਹੁੰਦੀਆਂ ਨੇ। ਹੁਣ ਇਹ ਗੱਲ ਦਾ ਪੁਲਿਸ ਨੂੰ ਜਦੋਂ ਪਤਾ ਲੱਗਦਾ ਤਾਂ ਫਿਰ ਇੱਕ ਥਿਉਰੀ ਕਾਇਮ ਹੁੰਦੀ ਹੈ ਪੁਲਿਸ ਵੱਲੋਂ ਵੀ ਇਹਨਾਂ ਦੀ ਆਪਸ ਦੇ ਵਿੱਚ ਤਿੱਖੀ ਬਹਿਸ ਹੋਈ ਤੇ ਬਹਿਸ ਤੋਂ ਬਾਅਦ ਮਹਿੰਦਰ ਸਿੰਘ ਨੇ ਸੁਸ਼ੀਲਾ ਨੂੰ ਗੋਲੀਆਂ ਮਾਰੀਆਂ ਤੇ ਉਸ ਤੋਂ ਬਾਅਦ ਉਹ ਆਪ ਗੋਲੀ ਮਾਰ ਕੇ ਖੁਦਕੁਸ਼ੀ ਕਰ ਲੈਂਦਾ, ਕਿਉਂਕਿ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਵੀ ਜਿਹੜੀ ਸੁਸ਼ੀਲ ਜੋਸ਼ੀ ਸੀ ਇਹਨੂੰ ਕਰੀਬ ਪੰਜ ਸਾਲ ਹੋ ਗਏ ਸੀ, ਦੋ ਹਜ਼ਾਰ ਤੋਂ ਜਲੰਧਰ ਦੇ ਵਿੱਚ ਰਹਿ ਰਹੀ ਸੀ, ਵਿਆਹੀ ਹੋਈ ਸੀ। ਪੰਦਰਾਂ ਸਾਲ ਪਹਿਲਾਂ ਸੁਸ਼ੀਲ ਜੋਸ਼ੀ ਦਾ ਵਿਆਹ ਹੁੰਦਾ ਮੁਕੇਰੀਆਂ ਦੇ ਰਜੇਸ਼ ਜੋਸ਼ੀ ਦੇ ਨਾਲ। ਤਿੰਨ ਸਾਲ ਬਾਅਦ ਇਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ ਜਿਹਦਾ ਨਾਮ ਰੱਖਿਆ ਜਾਂਦਾ ਅਨਮੋਲ ਜੋਸ਼ੀ। ਪਰ ਪਤੀ ਪਤਨੀ ਦੀ ਆਪਸ ਦੇ ਵਿੱਚ ਬਣ ਨਹੀਂ ਆਉਂਦੀ, ਘਰ ਦੇ ਵਿੱਚ ਕਲੇਸ਼ ਰਹਿੰਦਾ। ਸੁਸ਼ੀਲ ਜੋਸ਼ੀ ਆਪਣੇ ਬੇਟੇ ਨੂੰ ਲੈ ਕੇ ਪਤੀ ਤੋਂ ਅੱਡ ਜਲੰਧਰ ਦੇ ਆਜ਼ਾਦ ਨਗਰ ਦੇ ਵਿੱਚ ਰਹਿਣਾ ਸ਼ੁਰੂ ਕਰਦੀ ਹੈ। ਕਰੀਬ ਸੰਨ ਦੋ ਹਜ਼ਾਰ ਦੇ ਵਿੱਚ ਇੱਥੇ ਰਹਿਣਾ ਸ਼ੁਰੂ ਕਰਦੀ ਹੈ ਤੇ ਉਸੇ ਸਮੇਂ ਜਲੰਧਰ ਦੇ ਕਰਤਾਰ ਨਗਰ ਦੇ ਵਿੱਚ ਰਹਿਣ ਵਾਲੇ ਮਹਿੰਦਰ ਸਿੰਘ ਦੇ ਨਾਲ ਇਹਦੇ ਨਜਾਇਜ਼ ਸੰਬੰਧ ਬਣਦੇ ਨੇ। ਆਪਾਂ ਇਹਨਾਂ ਨੂੰ ਨਜਾਇਜ਼ ਹੀ ਕਹਾਂਗੇ ਕਿਉਂਕਿ ਜਿਹੜੀ ਸੁਸ਼ੀਲ ਜੋਸ਼ੀ ਸੀ ਵਿਆਹੀ ਹੋਈ ਸੀ ਤੇ ਉਹਦਾ ਇੱਕ ਬੇਟਾ ਸੀ। ਦੂਜੇ ਪਾਸੇ ਜਿਹੜਾ ਮਹਿੰਦਰ ਸਿੰਘ ਸੀ ਉਹ ਵੀ ਵਿਆਹਿਆ ਸੀ, ਕਰਤਾਰ ਨਗਰ ਦੇ ਵਿੱਚ ਉਹਦੀ ਪਤਨੀ ਤੇ ਆਪਣੇ ਦੋ ਬੱਚਿਆਂ ਦੇ ਨਾਲ ਰਹਿੰਦਾ ਸੀ। ਉਸ ਤੋਂ ਬਾਅਦ ਵੀ ਇਹਦੇ ਸੁਸ਼ੀਲ ਨਾਲ ਸੰਬੰਧ ਬਣਦੇ ਨੇ ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਜਿਹੜਾ ਮਹਿੰਦਰ ਸਿੰਘ ਸੀ ਇਹ ਕੋਈ ਬਹੁਤਾ ਸ਼ਰੀਫ ਬੰਦਾ ਨਹੀਂ ਸੀ, ਇਹਦੇ ਤੇ ਦਰਜਣਾ ਕੇਸ ਹੁੰਦੇ ਨੇ, ਇੱਕ ਤਰ੍ਹਾਂ ਕਹਿ ਦਈਏ ਵੀ ਅਪਰਾਧਿਕ ਪ੍ਰਵਿਰਤੀ ਦਾ ਬੰਦਾ ਸੀ।
ਤੇ ਇਹਨਾਂ ਦੇ ਨਜਾਇਜ਼ ਸੰਬੰਧਾਂ ਦਾ ਪਤਾ ਲੱਗਦਾ ਤੇ ਫਿਰ ਇਸ ਥਿਉਰੀ ਤੇ ਪੁਲਿਸ ਪਹੁੰਚਦੀ ਹੈ ਵੀ ਤਿੱਖੀ ਬਹਿਸ ਤੋਂ ਬਾਅਦ ਮਹਿੰਦਰ ਸਿੰਘ ਨੇ ਉਹਦੇ ਗੋਲੀਆਂ ਮਾਰੀਆਂ ਤੇ ਉਸ ਤੋਂ ਬਾਅਦ ਆਪਣੇ ਗੋਲੀਆਂ ਮਾਰੀਆਂ ਤੇ ਆਪਣੀ ਜਿਹੜੀ ਜੀਵਨ ਲੀਲਾ ਉਹ ਸਮਾਪਤ ਕੀਤੀ। ਤੇ ਉਸ ਤੋਂ ਬਾਅਦ ਇਹ ਕੇਸ ਜਿਹੜਾ ਇਹ ਠੰਡੇ ਬਸਤੇ ਦੇ ਵਿੱਚ ਪੈ ਜਾਂਦਾ ਹੈ। ਫਾਈਲਾਂ ਦੇ ਨੀਚੇ ਇਹ ਫਾਈਲ ਦਬਦੀ ਰਹਿੰਦੀ ਹੈ। ਫਿਰ ਇੱਥੇ ਐਂਟਰੀ ਹੁੰਦੀ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ। ਇਹਨੂੰ ਆਪਾਂ ਸਾਰੇ ਹੀ ਜਾਣਦੇ ਹਾਂ ਇਸ ਨਾਮ ਨੂੰ, ਕਿਉਂਕਿ ਜਦੋਂ ਇਹ ਜੌਬ ਕਰਦੇ ਸੀ ਉਦੋਂ ਵੀ ਇਹਨਾਂ ਦਾ ਕਾਫੀ ਨਾਮ ਸੀ। ਅੱਜ ਕੱਲ੍ਹ ਇਹ ਆਮ ਆਦਮੀ ਦੀ ਟਿਕਟ ਤੇ ਐਮ ਐਲ ਏ ਵੀ ਨੇ। ਇਹ ਕਮਿਸ਼ਨਰ ਹੁੰਦੇ ਨੇ ਉਸ ਸਮੇਂ ਜਲੰਧਰ ਦੇ। ਜਦੋਂ ਇਸ ਕੇਸ ਦੇ ਵਿੱਚ ਇੰਟਰਸਟ ਲੈਂਦੇ ਨੇ, ਫਿਰ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਤੋਂ ਸ਼ੁਰੂ ਹੁੰਦੀ ਹੈ। ਤੇ ਇਨਵੈਸਟੀਗੇਸ਼ਨ ਜਦੋਂ ਕਰਨੀ ਸ਼ੁਰੂ ਕਰਦੇ ਨੇ, ਹਾਲਾਂਕਿ ਕੋਈ ਓਰ ਸ਼ੋਰ, ਕੋਈ ਪ੍ਰੂਫ ਪੁਲਿਸ ਕੋਲ ਨਹੀਂ ਹੁੰਦਾ। ਫਿਰ ਸੁਸ਼ੀਲ ਤੇ ਦੂਜੇ ਪਾਸੇ ਮਹਿੰਦਰ ਸਿੰਘ ਦੇ ਜਿਹੜੇ ਨੰਬਰ ਹੁੰਦੇ ਨੇ, ਇਹਨਾਂ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਸੁਸ਼ੀਲ ਦਾ ਨੰਬਰ ਬੜੀ ਬਰੀਕੀ ਦੇ ਨਾਲ ਚੈੱਕ ਕੀਤਾ ਜਾਂਦਾ ਹੈ। ਕੋਈ ਐਸੀ ਕਾਲ ਨਹੀਂ ਮਿਲਦੀ ਜਿੱਥੇ ਕੋਈ ਸ਼ੱਕ ਕੀਤਾ ਜਾ ਸਕੇ ਜਾਂ ਪੁਲਿਸ ਨੂੰ ਅੱਗੇ ਵਧਣ ਦੇ ਵਿੱਚ ਲੀਡ ਮਿਲ ਸਕੇ। ਦੂਜੇ ਪਾਸੇ ਜਦੋਂ ਮਹਿੰਦਰ ਸਿੰਘ ਦੀ ਕਾਲ ਡਿਟੇਲ ਚੈੱਕ ਕੀਤੀ ਜਾਂਦੀ ਹੈ ਤੇ ਜਿਹੜਾ ਸਭ ਤੋਂ ਲਾਸਟ ਕਾਲ ਹੋਈ ਸੀ, ਉੱਥੇ ਪੁਲਿਸ ਦੀ ਨਜ਼ਰ ਖੜ ਜਾਂਦੀ ਹੈ ਵੀ ਸਭ ਤੋਂ ਲਾਸਟ ਜਿਹੜਾ ਨੰਬਰ ਹੈ ਉਹ ਕਾਲ ਕਿਹਨੇ ਕੀਤੀ ਹੋਵੇ। ਜਦੋਂ ਉਹ ਨੰਬਰ ਦੀ ਡਿਟੇਲ ਕੱਢੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਉਹ ਫਗਵਾੜੇ ਦਾ ਰਹਿਣ ਵਾਲਾ ਰੇਸ਼ਮ ਸਿੰਘ ਹੈ। ਹੁਣ ਜਦੋਂ ਰੇਸ਼ਮ ਸਿੰਘ ਦੇ ਬਾਰੇ ਪਤਾ ਕੀਤਾ ਜਾਂਦਾ, ਉੱਥੇ ਪੁਲਿਸ ਪਹੁੰਚਦੀ ਹੈ, ਉਹ ਤੋਂ ਪੁੱਛਗਿੱਛ ਹੁੰਦੀ ਹੈ ਤਾਂ ਉਹ ਤੋਂ ਪੁੱਛਿਆ ਜਾਂਦਾ ਵੀ ਇਹ ਕਾਲ ਕਿਉਂ ਕੀਤੀ, ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਕਾਲਾਂ ਹੁੰਦੀਆਂ ਸੀ ਵੀ ਕਾਰਨ ਕੀ ਸੀ। ਹੁਣ ਰੇਸ਼ਮ ਸਿੰਘ ਦਾ ਇੱਥੇ ਕਹਿਣਾ ਸੀ ਵੀ ਸਾਡੀ ਆਪਸ ਵਿੱਚ ਵਪਾਰਕ ਸਾਂਝ ਸੀ, ਇੱਕ ਦੂਜੇ ਕੰਮ ਨੂੰ ਲੈ ਕੇ ਸਾਡੀ ਜਿਹੜੀ ਗੱਲਬਾਤ ਉਹ ਹੁੰਦੀ ਸੀ। ਹੁਣ ਪੁਲਿਸ ਪੁੱਛਦੀ ਹੈ ਵੀ ਕਿਹੜਾ ਵਪਾਰਕ ਤੁਹਾਡੀ ਸਾਂਝ ਸੀ, ਕਿਹੜਾ ਬਿਜ਼ਨਸ ਸੀ, ਕਿਸ ਮੁੱਦੇ ਤੇ ਤੁਹਾਡੀ ਗੱਲ ਹੁੰਦੀ ਸੀ। ਰੇਸ਼ਮ ਸਿੰਘ ਤੋਂ ਕੋਈ ਵੀ ਸੰਤੁਸ਼ਟੀਜਨਕ ਜਵਾਬ ਜਿਹੜਾ ਉਹ ਨਹੀਂ ਦਿੱਤਾ ਜਾਂਦਾ। ਇੰਨੇ ਦੇ ਵਿੱਚ ਹੁਣ ਪੁਲਿਸ ਜਿਹੜੀ ਸੀ ਸਮਝ ਜਾਂਦੀ ਹੈ ਸਾਰਾ ਕੁਝ। ਉਹ ਤੋਂ ਪੁੱਛਗਿੱਛ ਹੁੰਦੀ ਹੈ, ਪਰ ਉਹ ਕੋਈ ਵੀ ਗੱਲ ਐਸੀ ਮੰਨਣ ਵਾਸਤੇ ਤਿਆਰ ਨਹੀਂ ਹੁੰਦਾ। ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਰੇਸ਼ਮ ਸਿੰਘ ਬੋਲਣਾ ਸ਼ੁਰੂ ਕਰਦਾ ਹੈ। ਪੁਲਿਸ ਦੋ ਕਤਲਾਂ ਦੀ ਜਾਂਚ ਕਰਦੀ ਹੁੰਦੀ ਹੈ, ਇਹਨਾਂ ਦੀ ਇਨਵੈਸਟੀਗੇਸ਼ਨ ਕਰਦੀ ਹੁੰਦੀ ਹੈ ਵੀ ਇਹ ਕਤਲ ਕਿਵੇਂ ਹੋਏ, ਕਿਹਨੇ ਕੀਤੇ ਤੇ ਕਿਉਂ ਕੀਤੇ। ਪਰ ਇੱਥੇ ਤਿੰਨ ਕਤਲ ਨਿਕਲਦੇ ਨੇ ਤੇ ਅਪਰਾਧੀ ਕੁਝ ਸਮੇਂ ਦੇ ਵਿੱਚ ਹੀ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਹੁੰਦੇ ਨੇ। ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਰਿਸ਼ਤਿਆਂ ਦਾ ਜਿਹੜਾ ਖੂਨ ਸੀ ਕਹਿ ਲਈਏ ਵੀ ਇੱਕ ਤਰ੍ਹਾਂ ਨਾਲ ਸਫੇਦ ਹੋ ਚੁੱਕਿਆ। ਰੇਸ਼ਮ ਸਿੰਘ ਫਗਵਾੜਾ ਦਾ ਰਹਿਣ ਵਾਲਾ ਸੀ, ਬਹੁਤ ਜਲਦੀ ਅਮੀਰ ਹੋਣਾ ਚਾਹੁੰਦਾ ਸੀ। ਹੁਣ ਇਹਦੇ ਲਈ ਉਹ ਮਿਹਨਤ ਨਹੀਂ ਸੀ ਕਰਨਾ ਚਾਹੁੰਦਾ, ਉਹਨੂੰ ਇਹ ਸੀ ਵੀ ਮੈਂ ਫਟਾਫਟ ਅਮੀਰ ਹੋਵਾਂ, ਮਿਹਨਤ ਦੇ ਵਿੱਚ ਹਮੇਸ਼ਾ ਟਾਈਮ ਲੱਗਦਾ। ਇਹਦੇ ਪਾਸੇ ਆਪਣਾ ਹਜੇ ਦਿਮਾਗ ਜਿਹੜਾ ਉਹ ਦੌੜਾਉਂਦਾ ਹੁੰਦਾ ਤੇ ਉਹਦੀ ਨਜ਼ਰ ਜਿਹੜੀ ਜਾ ਕੇ ਆਪਣੇ ਹੀ ਭਰਾ ਤੇ ਰੁਕਦੀ ਹੈ। ਉਹਦੇ ਭਰਾ ਦਾ ਨਾਮ ਹੁੰਦਾ ਜੰਗੀਰ ਸਿੰਘ। ਇੱਥੇ ਉਹਦੇ ਦਿਮਾਗ ਦੇ ਵਿੱਚ ਇੱਕ ਖਤਰਨਾਕ ਪਲਾਨ ਹੁੰਦਾ, ਆਪਣੇ ਭਰਾ ਦਾ ਸਾਢੇ ਤਿੰਨ ਕਰੋੜ ਦਾ ਬੀਮਾ ਕਰਵਾਇਆ ਜਾਂਦਾ। ਹੁਣ ਬੀਮੇ ਤੋਂ ਬਾਅਦ ਜੇ ਕਿਸੇ ਵੀ ਕੰਡੀਸ਼ਨ ਐਕਸੀਡੈਂਟ ਦੇ ਵਿੱਚ ਭਰਾ ਦੀ ਮੌਤ ਹੁੰਦੀ ਹੈ ਤਾਂ ਉਹਦਾ ਸਾਢੇ ਤਿੰਨ ਕਰੋੜ ਰੁਪਈਆ ਜਿਹੜਾ ਮਿਲਣਾ ਸੀ ਉਹ ਨੋਮਨੀ ਸੀ ਰੇਸ਼ਮ ਸਿੰਘ।
ਹੁਣ ਰੇਸ਼ਮ ਸਿੰਘ ਨੂੰ ਆਪਣਾ ਹੀ ਭਰਾ ਤੁਰਿਆ ਫਿਰਿਆ ਸਾਢੇ ਤਿੰਨ ਕਰੋੜ ਦੀ ਪ੍ਰਾਪਰਟੀ ਦਿਖਦਾ ਸੀ, ਸਾਢੇ ਤਿੰਨ ਕਰੋੜ ਦੇ ਵਿੱਚ ਰੁਪਈਆ ਦਿਖਦਾ ਸੀ। ਪਰ ਇਹ ਸਾਢੇ ਤਿੰਨ ਕਰੋੜ ਰੁਪਈਆ ਤਾਂ ਆ ਸਕਦਾ ਸੀ ਜੇ ਜੰਗੀਰ ਸਿੰਘ ਦੀ ਕਿਸੇ ਐਕਸੀਡੈਂਟ ਦੇ ਵਿੱਚ ਮੌਤ ਹੁੰਦੀ ਹੈ। ਹੁਣ ਆਪ ਉਹ ਇਹਨੂੰ ਮਾਰ ਨਹੀਂ ਸੀ ਸਕਦਾ, ਇਹਦੇ ਲਈ ਫਿਰ ਉਹ ਭਾਲ ਕਰਦਾ ਵੀ ਇਹਨੂੰ ਕਿਵੇਂ ਮਰਵਾਇਆ ਜਾਏ। ਫਿਰ ਉਹਦੀ ਜਿਹੜੀ ਕੋਸ਼ਿਸ਼ ਹੁੰਦੀ ਹੈ ਬੰਦਾ ਲੱਭਣ ਦੀ ਇਹਨੂੰ ਮਾਰਨ ਵਾਸਤੇ, ਉਹਦੀ ਦੌੜ ਜਾ ਕੇ ਖਤਮ ਹੁੰਦੀ ਹੈ ਮਹਿੰਦਰ ਸਿੰਘ ਤੇ। ਉਹਦੇ ਨਾਲ ਕੰਟੈਕਟ ਕੀਤਾ ਜਾਂਦਾ ਹੈ ਤੇ ਸੁਪਾਰੀ ਦਿੱਤੀ ਜਾਂਦੀ ਹੈ ਦਸ ਲੱਖ ਦੀ, ਤੇ ਸ਼ਰਤ ਇਹ ਹੁੰਦੀ ਹੈ ਵੀ ਇਹ ਕਿਸੇ ਐਕਸੀਡੈਂਟ ਦੇ ਵਿੱਚ ਮਰਨਾ ਚਾਹੀਦਾ। ਹੁਣ ਰੇਸ਼ਮ ਸਿੰਘ ਵੱਲੋਂ ਇੱਕ ਟਿੱਪਰ ਖਰੀਦ ਕੇ ਉਹ ਵੀ ਮਹਿੰਦਰ ਸਿੰਘ ਨੂੰ ਦਿੱਤਾ ਜਾਂਦਾ ਤੇ ਪੰਜ ਲੱਖ ਰੁਪਈਆ ਐਡਵਾਂਸ ਦਿੱਤਾ ਜਾਂਦਾ। ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਕਾਹਨੂੰਵਾਨ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੇ ਵਿੱਚ ਜੰਗੀਰ ਸਿੰਘ ਦੀ ਮੌਤ ਹੁੰਦੀ ਹੈ। ਉਸ ਤੋਂ ਬਾਅਦ ਹੁਣ ਜੋ ਕੁਝ ਰੇਸ਼ਮ ਸਿੰਘ ਨੇ ਕਰਨਾ ਸੀ, ਐਫ ਆਈ ਆਰ ਕਰਵਾਈ ਜਾਂਦੀ ਹੈ ਕਾਹਨੂੰਵਾਨ ਥਾਣੇ ਦੇ ਵਿੱਚ ਤੇ ਬੀਮੇ ਦੇ ਲਈ ਅਪਲਾਈ ਕੀਤਾ ਜਾਂਦਾ ਉਹ ਸਾਢੇ ਤਿੰਨ ਕਰੋੜ ਦਾ। ਪਰ ਸਾਢੇ ਤਿੰਨ ਕਰੋੜ ਰੁਪਈਆ ਕੋਈ ਛੋਟੀ ਮੋਟੀ ਰਕਮ ਨਹੀਂ ਸੀ। ਇਨਕੁਆਰੀਆਂ ਚੱਲਦੀਆਂ ਨੇ ਤੇ ਉਹਨੂੰ ਪੈਸਾ ਉੱਥੋਂ ਨਹੀਂ ਮਿਲਦਾ। ਦੂਜੇ ਪਾਸੇ ਜਿਸ ਬੰਦੇ ਨੇ ਕਤਲ ਕੀਤਾ ਸੀ ਮਹਿੰਦਰ ਸਿੰਘ ਨੇ, ਉਹ ਇੱਥੇ ਦਬਾਅ ਪਾਉਂਦਾ ਆਪਣੇ ਬਾਕੀ ਦੇ ਬਚੇ ਪੰਜ ਲੱਖ ਰੁਪਈਏ ਲਈ, ਕਿਉਂਕਿ ਉਹਨੇ ਕਤਲ ਕਰਨਾ ਸੀ, ਦਸ ਲੱਖ ਰੁਪਈਏ ਦੇ ਵਿੱਚ ਤੈਅ ਹੋਇਆ ਸੀ। ਇਹਨੂੰ ਬੀਮੇ ਦੀ ਰਕਮ ਮਿਲੇ ਨਾ ਮਿਲੇ ਉਹਨੂੰ ਕੋਈ ਲੈਣਾ ਦੇਣਾ ਨਹੀਂ ਸੀ। ਉਹਨੂੰ ਮਤਲਬ ਸੀ ਆਪਣੇ ਦਸ ਲੱਖ ਰੁਪਏ ਨਾਲ ਪੰਜ ਜਿਹੜਾ ਨੂੰ ਮਿਲ ਚੁੱਕਿਆ ਸੀ, ਪੰਜ ਲਈ ਹੁਣ ਇੱਥੇ ਪ੍ਰੈਸ਼ਰ ਪਾਣਾ ਸ਼ੁਰੂ ਕਰਦਾ। ਦੂਜੇ ਪਾਸੇ ਇਹਨੂੰ ਜਿਹੜੀ ਇੰਸ਼ੋਰੈਂਸ ਦੀ ਰਕਮ ਸੀ ਉਹ ਨਹੀਂ ਮਿਲਦੀ। ਹੁਣ ਰੇਸ਼ਮ ਸਿੰਘ ਪ੍ਰੈਸ਼ਰ ਦੇ ਵਿੱਚ ਰਹਿਣਾ ਸ਼ੁਰੂ ਕਰਦਾ, ਉਹ ਤੇ ਤਣਾਅ ਰਹਿੰਦਾ ਹਰ ਟਾਈਮ। ਇੱਕ ਪਾਸੇ ਮਹਿੰਦਰ ਸਿੰਘ ਦਾ ਦਬਾਅ, ਦੂਜੇ ਪਾਸੇ ਇੰਸ਼ੋਰੈਂਸ ਦਾ ਪੈਸਾ ਨਹੀਂ ਮਿਲਦਾ। ਹੁਣ ਇਹ ਸੋਚਦਾ ਹੈ ਵੀ ਜੇ ਮਹਿੰਦਰ ਸਿੰਘ ਨੂੰ ਵੀ ਨਿਪਟਾ ਦਿੱਤਾ ਜਾਏ ਤੇ ਘੱਟੋ ਘੱਟ ਪੰਜ ਲੱਖ ਦਾ ਜਿਹੜਾ ਰੌਲਾ ਉਹ ਤੇ ਖਤਮ ਹੋਏਗਾ। ਹੁਣ ਉਹਦੇ ਲਈ ਫਿਰ ਇਹ ਜਦੋਂ ਸਾਰਾ ਕੁਝ ਪਤਾ ਕਰਦਾ ਤੇ ਇਹਨੂੰ ਪਤਾ ਲੱਗਦਾ ਵੀ ਮਹਿੰਦਰ ਸਿੰਘ ਦੇ ਸੁਸ਼ੀਲ ਜੋਸ਼ੀ ਦੇ ਨਾਲ ਨਜਾਇਜ਼ ਸੰਬੰਧ ਨੇ, ਜਿਹੜੀ ਬਿਆਲੀ ਸਾਲ ਦੀ ਮੁਕੇਰੀਆਂ ਦੀ ਰਹਿਣ ਵਾਲੀ ਹੈ। ਤੇ ਫਿਰ ਇਹ ਕਿਸੇ ਤਰੀਕੇ ਰਜੇਸ਼ ਜੋਸ਼ੀ ਦੇ ਨਾਲ ਕੰਟੈਕਟ ਕਰਦਾ। ਹੁਣ ਰਜੇਸ਼ ਜੋਸ਼ੀ ਦੇ ਦਿਮਾਗ ਦੇ ਵਿੱਚ ਵੀ ਗੁੱਸਾ ਸੀ ਵੀ ਉਹਦੀ ਪਤਨੀ ਉਹਦੇ ਤੋਂ ਅੱਡ ਰਹਿੰਦੀ ਹੈ ਤੇ ਉਹਦੇ ਨਾਲ ਨਜਾਇਜ਼ ਸੰਬੰਧ ਨੇ ਮਹਿੰਦਰ ਸਿੰਘ ਦੇ, ਉਹ ਵੀ ਇਹਦੇ ਨਾਲ ਸ਼ਾਮਲ ਹੋ ਜਾਂਦਾ ਹੈ। ਦੋਨੋਂ ਜਣੇ ਪਲਾਨਿੰਗ ਕਰਦੇ ਨੇ। ਪਲਾਨਿੰਗ ਦੇ ਤਹਿਤ ਜਿਹੜਾ ਰੇਸ਼ਮ ਸਿੰਘ ਸੀ ਉਹ ਅਠਾਰਾਂ ਜਨਵਰੀ ਨੂੰ ਮਹਿੰਦਰ ਸਿੰਘ ਨੂੰ ਸੁਸ਼ੀਲ ਜੋਸ਼ੀ ਦੇ ਘਰ ਬੁਲਾਉਂਦਾ ਵੀ ਬਾਕੀ ਦੇ ਆਪਣੇ ਪੈਸੇ ਆ ਕੇ ਲੈ ਜਾ। ਹੁਣ ਜਿਹੜਾ ਬੰਦਾ ਥੋੜਾ ਜਿਹਾ ਅਪਰਾਧਿਕ ਪ੍ਰਵਿਰਤੀ ਦਾ ਹੁੰਦਾ, ਜਿਹਨੇ ਕਤਲ ਕੀਤੇ ਹੋਣ, ਉਹਦੇ ਦਿਮਾਗ 'ਚ ਥੋੜਾ ਡਰ ਵੀ ਘੱਟ ਹੁੰਦਾ ਤੇ ਸ਼ੰਕਾ ਵੀ ਘੱਟ। ਉਹ ਸਿੱਧਾ ਜਾਂਦਾ ਸੁਸ਼ੀਲ ਜੋਸ਼ੀ ਦੇ ਘਰ। ਉੱਥੇ ਰੇਸ਼ਮ ਸਿੰਘ ਤੇ ਉਹਦੇ ਨਾਲ ਰਜੇਸ਼ ਜੋਸ਼ੀ ਦੋਨੋਂ ਹੁੰਦੇ ਨੇ। ਮਹਿੰਦਰ ਸਿੰਘ ਨੂੰ ਉੱਥੇ ਗੋਲੀ ਮਾਰੀ ਜਾਂਦੀ ਹੈ। ਗੋਲੀ ਦੀ ਆਵਾਜ਼ ਸੁਣ ਕੇ ਸੁਸ਼ੀਲ ਜੋਸ਼ੀ ਜਦੋਂ ਆਉਂਦੀ ਹੈ ਤਾਂ ਉਹਦੇ ਵੀ ਗੋਲੀਆਂ ਮਾਰੀਆਂ ਜਾਂਦੀਆਂ ਨੇ। ਦੋਨਾਂ ਨੂੰ ਮਾਰਨ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਜਾਂਦੇ ਨੇ। ਹੁਣ ਪੁਲਿਸ ਜਦੋਂ ਕਾਲ ਡਿਟੇਲ ਕੱਢਦੀ ਹੈ, ਪਿੱਛੇ ਪੈਂਦੀ ਹੈ, ਤਾਂ ਕੁਝ ਸਮੇਂ ਦੇ ਵਿੱਚ ਅਪਰਾਧੀਆਂ ਤੱਕ ਪਹੁੰਚ ਚੁੱਕੀ ਸੀ। ਫਿਰ ਰਜੇਸ਼ ਜੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹ ਜਿਹੜਾ ਦੇਸੀ ਰਿਵਾਲਵਰ ਸੀ ਉਹ ਪਹਿਲਾਂ ਹੀ ਪੁਲਿਸ ਦੇ ਕਬਜ਼ੇ ਦੇ ਵਿੱਚ ਸੀ। ਕਤਲ ਕਰਨ ਦਾ ਕਾਰਨ ਜਿਹੜਾ ਸੀ ਉਹ ਵੀ ਪੁਲਿਸ ਨੂੰ ਪਤਾ ਲੱਗ ਚੁੱਕਿਆ ਸੀ। ਕਿਤੇ ਨਾ ਕਿਤੇ ਰਜੇਸ਼ ਨੂੰ ਇਹ ਸੀ ਵੀ ਉਹਨੇ ਸੁਸ਼ੀਲ ਜੋਸ਼ੀ ਨੂੰ ਮਾਰਨਾ ਹੀ ਮਾਰਨਾ ਹੈ। ਮਹਿੰਦਰ ਦੇ ਪ੍ਰਤੀ ਤਾਂ ਗੁੱਸਾ ਹੈ ਹੀ ਸੀ, ਉਹਦਾ ਆਪਣੀ ਪਤਨੀ ਦੇ ਪ੍ਰਤੀ ਵੀ ਗੁੱਸਾ ਸੀ।
ਦੋਨੋਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੁੰਦੇ ਨੇ। ਫਿਰ ਜਿਹੜਾ ਇਹ ਕੇਸ ਹੈ ਇਹ ਕੋਰਟ ਦੇ ਵਿੱਚ ਪਹੁੰਚਦਾ। ਹਾਲਾਂਕਿ ਜਿਹੜੇ ਇਹਨਾਂ ਦੇ ਵਕੀਲ ਹੁੰਦੇ ਨੇ ਉਹਨਾਂ ਦਾ ਕਹਿਣਾ ਸੀ ਵੀ ਇਹਨਾਂ ਨੂੰ ਨਜਾਇਜ਼ ਫਸਾਇਆ ਜਾ ਰਿਹਾ ਹੈ, ਇਸ ਕੇਸ ਦੇ ਵਿੱਚ ਇਹਨਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ। ਪਰ ਦੂਜੇ ਪਾਸੇ ਜਿਹੜੇ ਡਿਫੈਂਸ ਦੇ ਵਕੀਲ ਸੀ ਉਹਨਾਂ ਦਾ ਕੇਸ ਮਜ਼ਬੂਤ ਸੀ, ਇਹਨਾਂ ਦੇ ਖਿਲਾਫ ਸਬੂਤ ਹੁੰਦੇ ਨੇ, ਕਾਰਨ ਹੁੰਦਾ ਕਿਉਂ ਮਾਰਿਆ ਗਿਆ, ਸਾਰਾ ਕੁਝ। ਫਿਰ ਜਿਹੜੇ ਮੈਜਿਸਟ੍ਰੇਟ ਹੁੰਦੇ ਨੇ ਉਸ ਸਮੇਂ ਦੇ ਗੁਰਪ੍ਰੀਤ ਸਿੰਘ, ਉਹਨਾਂ ਵੱਲੋਂ ਇਹਨਾਂ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਵੀ ਜਦੋਂ ਤੱਕ ਉਮਰ ਰਹੇਗੀ ਉਹ ਕੈਦ ਰਹੇਗੀ, ਇਹ ਮਰ ਕੇ ਹੀ ਬਾਹਰ ਨਿਕਲਣਗੇ। ਇੱਕ ਬੰਦਾ ਜਿਹਦੇ ਦਿਮਾਗ ਦੇ ਵਿੱਚ ਗੁੱਸਾ ਸੀ ਆਪਣੀ ਪਤਨੀ ਦੇ ਪ੍ਰਤੀ ਤੇ ਜਿਹਦੇ ਨਾਲ ਨਜਾਇਜ਼ ਸੰਬੰਧ ਸੀ, ਉਹਨੂੰ ਵੀ ਮਾਰਨਾ ਚਾਹੁੰਦਾ ਸੀ ਤੇ ਉਹ ਆਪਣੀ ਪਤਨੀ ਨੂੰ ਵੀ ਮਾਰਦਾ, ਦੋ ਕਤਲਾਂ ਦਾ ਜ਼ਿੰਮੇਵਾਰ ਬਣਦਾ। ਦੂਜੇ ਪਾਸੇ ਰੇਸ਼ਮ ਸਿੰਘ, ਜਿਹਨੇ ਆਪਣੇ ਭਰਾ ਬਾਰੇ ਨਹੀਂ ਸੋਚਿਆ ਤਾਂ ਦੂਜੇ ਬੰਦੇ ਬਾਰੇ ਤਾਂ ਉਹਨੇ ਸੋਚਣਾ ਹੀ ਕੀ ਸੀ। ਉਹ ਪੈਸੇ ਦੇ ਲਈ ਆਪਣੇ ਭਰਾ ਨੂੰ ਮਾਰਦਾ ਤੇ ਮਹਿੰਦਰ ਸਿੰਘ ਨੂੰ ਵੀ ਫਿਰ ਉਸੇ ਪੈਸੇ ਦੇ ਲਈ ਉਹ ਖਤਮ ਕਰਦਾ। ਪੁਲਿਸ ਦੋ ਕਤਲਾਂ ਦਾ ਇੱਥੇ ਜਿਹੜਾ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ, ਪਰ ਤੀਜਾ ਕਤਲ ਜਿਹੜਾ ਕਿ ਐਕਸੀਡੈਂਟ ਲੱਗਦਾ ਸੀ, ਆਟੋਮੈਟਿਕ ਉਹਦਾ ਵੀ ਰਾਜ ਖੁੱਲਦਾ ਤੇ ਉਹਦਾ ਕਾਤਲ ਉਹਦਾ ਹੀ ਸਕਾ ਭਰਾ ਨਿਕਲਦਾ। ਹੁਣ ਰਜੇਸ਼ ਜੋਸ਼ੀ ਵੀ ਜੇ ਪਤਨੀ ਅੱਡ ਸੀ, ਉਹਨੂੰ ਤਲਾਕ ਵੀ ਦੇ ਸਕਦਾ ਸੀ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉ ਸਕਦਾ ਸੀ। ਤਲਾਕ ਦੇਣ ਤੋਂ ਬਾਅਦ ਕੋਈ ਆਪਣੀ ਜ਼ਿੰਦਗੀ ਕਿਵੇਂ ਜਿਉਂਦਾ, ਕਿਸੇ ਨਾਲ ਕੋਈ ਮਤਲਬ ਨਹੀਂ। ਤੇ ਅੱਜ ਉਹਨੇ ਜਿਹੜਾ ਕਦਮ ਚੁੱਕਿਆ ਉਹਦੇ ਕਰਕੇ ਆਪ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਬਤੀਤ ਕਰਨਾ, ਉਹ ਦੁਨੀਆ ਤੋਂ ਚਲੀ ਗਈ ਤੇ ਜ਼ਿੰਦਗੀ ਆਪਣੀ ਵੀ ਨਾ ਬਚੀ, ਇੱਕ ਬੱਚਾ ਅਨਾਥ ਹੋ ਗਿਆ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।